ਚੌਵੀ, ਪੱਚੀ, ਛੱਬੀ ਜਨਵਰੀ ਦੋ ਹਜ਼ਾਰ ਚੌਵੀ ਜੀ ਇਹ ਟੂਰਨਾਮੈਂਟ ਸਾਡਾ ਜੀ, ਪੰਦਰਵਾਂ ਟੂਰਨਾਮੈਂਟ ਹੈ ਜੀ।
ਬਵੰਜਾ, ਪੈਂਹਠ, ਸੱਤਰ ਤੇ ਓਪਨ ਜੀ। ਹਾਂਜੀ ਬਾਈ, ਛੱਬੀ ਨੂੰ ਲਾਸਟ ਹੈ ਜੀ, ਛੱਬੀ ਜਨਵਰੀ। ਪਿਛਲੇ ਸਾਲ ਮੋਟਰਸਾਈਕਲ ਸੀਗੇ ਜੀ, ਸਪਲੈਂਡਰ। ਇਸ ਵਾਰੀ ਜੀ ਬਸ ਜਿਵੇਂ ਆਪਣੇ ਸ਼ਰਧਾਲੂਆਂ ਦੀ ਹੁੰਦੀ ਹੈ ਜੀ, ਜਿਵੇਂ ਆਪਣੇ ਇਹ ਬੈਸਟ ਰੇਡਰ ਨੂੰ ਬਲਵਿੰਦਰ ਸਿੰਘ ਯੂਕੇ ਨੇ ਜੀ, ਆਪਣੇ ਪਿੰਡ ਚੋਂ, ਉਹਨਾਂ ਦੇ ਬੇਟੇ ਸੈਟਲਡ ਨੇ ਬਾਹਰ, ਉਹ ਉਹਨਾਂ ਨੇ ਸੇਵਾ ਕਰੀ ਹੈ ਇੱਕ ਟਰੈਕਟਰ ਦੀ। ਤੇ ਇੱਕ ਬਾਈ ਜੀ ਆਪਣੇ ਮਨਮੀਤ ਸਿੰਘ ਜੀ ਬੈਣੀਵਾਲ ਨੇ, ਆਪਣੇ ਪਿੰਡ ਦੇ ਦਮਾਦ ਨੇ, ਇੱਕ ਉਹ ਬਾਈ ਜੀ ਕੰਨਿਓ ਇੱਕ ਟਰੈਕਟਰ ਦੀ ਜਾਫੀ ਨੂੰ ਸੇਵਾ ਕੀਤੀ ਗਈ।
ਅਸੀਂ ਨੇ ਆਖਿਆ ਵੀ ਅਗਲੀ ਵਾਰੀ ਅਸੀਂ ਉਹਨਾਂ ਨਾਲ ਵੀ ਸਲਾਹ ਕਰੀ ਵੀ ਅਸੀਂ ਟਰੈਕਟਰ ਦੇਣਾ ਚਾਹੁੰਦੇ ਆਂਗੇ, ਤੇ ਉਹਨਾਂ ਨੇ ਸਾਡੇ ਤੋਂ ਉਹਦੀ ਗੱਲ ਸੁਣਨ ਸਾਰ ਉਹਦੀ ਕਹਿਤਾ, ਸਰਦਾਰ ਬਲਵਿੰਦਰ ਸਿੰਘ ਯੂਕੇ, ਉਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਅਸੀਂ ਨੇ ਸੇਵਾ ਲੈਣੀ ਹੈ ਇਹ। ਉਹ ਸਾਡੇ ਨਾਲੋਂ ਵੀ ਜ਼ਿਆਦਾ ਕਾਹਲੇ ਸੀਗੇ।
ਉਹ ਤਾਂ ਬਾਈ ਜੀ ਆਪਣੇ ਬਾਈ ਨੇ ਬਿੱਲੇ ਹੋਰੀ, ਜਿਹੜੇ ਕਿ ਫੇਮਸ ਨੇ, ਟਰੈਕਟਰ ਸੇਲ ਬਾਰੇ ਤੋਂ ਤਿਆਰ ਕਰਦੇ ਨੇ, ਸਾਰੇ ਖਿਡਾਰੀ ਉਹਨਾਂ ਤੋਂ ਜਾਣੂ ਨੇ। ਇਹ ਬਾਈ ਉਹਨਾਂ ਤੋਂ ਕਰਵਾਇਆ ਜੀ ਤਿਆਰ, ਜੋ ਕਿ ਇੱਕ ਵਿਸ਼ਵਾਸ ਦੇ ਪਾਤਰ ਨੇ, ਵੀ ਜਿਹੜੀ ਚੀਜ਼ ਕਹਿਤੀ ਉਹਨਾਂ ਨੇ ਉਹੀ ਤਿਆਰ ਕਰਨੀ ਹੈ। ਇਹ ਉਹਨਾਂ ਤੋਂ ਤਿਆਰ ਕਰਵਾਏ ਗਏ। ਖਰਚਾ ਤਾਂ ਬਾਈ ਜੀ ਇਹ ਤਾਂ ਇੱਕ ਅਲੱਗ ਗੱਲ ਆ ਵੀ ਕਿੰਨਾ ਕੁ ਹੋ ਗਿਆ, ਦੋ ਤਾਂ ਘੱਟੋ ਘੱਟ ਮੰਨ ਕੇ ਚੱਲੋ ਜੀ ਦੋ ਲੱਖ ਰੁਪਇਆ ਲੱਗੇ ਇੱਕ ਟਰੈਕਟਰ ਤੇ।
ਸੇਲ ਵਰਾਈ ਆ, ਟਰੈਕਟਰ ਮੋਡੀਫਾਈ ਹੈ ਜੀ। ਹਾਂਜੀ, ਇੰਸਟਾਗ੍ਰਾਮ ਪੇਜ ਵੀ ਤੇ ਫੇਸਬੁੱਕ ਪੇਜ ਵੀ। ਬਾਕੀ ਤਾਂ ਜੀ ਇਹ ਹੁੰਦਾ, ਮੰਨ ਲਓ ਜਿਵੇਂ ਵੀ ਕਮੇਟੀ ਆ ਕੇ ਆਪਾਂ ਨੂੰ ਦੱਸਦੇ ਆ ਵੀ ਆਹ ਚੀਜ਼ ਬਣਾਉਣੀ ਆ, ਇੰਨਾ ਕੁ ਬਜਟ ਆ ਜੀ, ਫਿਰ ਉਸ ਹਿਸਾਬ ਨਾਲ ਰੈਡੀ ਕਰਨਾ ਪੈਂਦਾ ਜੀ ਟਰੈਕਟਰ। ਹਾਂਜੀ, ਬਾਕੀ ਜਿਵੇਂ ਹੁਣ ਇਹ ਬਾਈ ਆਏ ਸੀ ਪਹਿਲਾਂ ਆਪਣੇ ਕੋਲੇ ਬੁੱਕ ਕਰਨ ਆਏ ਸੀਗੇ, ਉਸ ਤੋਂ ਬਾਅਦ ਇਹ ਜਦੋਂ ਆਪਾਂ ਟਰੈਕਟਰ ਖਰੀਦ ਲਏ ਸੀ, ਇਹਨਾਂ ਨੂੰ ਜੌਬ ਕਰਦੇ ਇਹਨਾਂ ਨੇ ਆ ਕੇ ਦੇਖਿਆ ਵੀ ਕੀ ਕੀ ਕੰਮ ਕਰਦੇ ਆ, ਉਸ ਤੋਂ ਬਾਅਦ ਹੁਣ ਲੈਣ ਆਏ ਆ ਬਾਈ ਅੱਜ ਜੀ। ਸਾਰਾ ਜਿਵੇਂ ਇਹਨਾਂ ਦੀ ਤਸੱਲੀ ਜਦੋਂ ਹੋ ਗਈ ਜੀ, ਇਹਨਾਂ ਨੂੰ ਫੇਰ ਫੇਰ ਜੈਸ ਕਹੀ ਹੈ ਜੀ।
ਖਿਡਾਰੀਆਂ ਵਾਲੀ ਜੀ ਸਾਡੇ ਬਿੰਨੇ ਖੱਤਰੀ ਵੀ ਆ ਰਹੇ ਸਰ ਜੀ, ਜੋ ਪਹਿਲਾ ਟੂਰਨਾਮੈਂਟ ਆਪਣੇ dher ਖੇਡਣਾ ਜੀ ਉਹਨੇ, ਲੁੱਦਰ ਨੇ ਖੇਡਣਾ ਜੀ। ਜੋ ਪਾਲਾ ਤੇ ਮੰਗੀ ਜੀ ਇੱਕ ਪਿੰਡ ਓਪਨ ਨਹੀਂ ਖੇਡਦੇ, ਉਹ dher ਖੇਡਣਗੇ ਜੀ ਖਿਡਾਰੀ ਜੀ। ਅਸੀਂ ਤੁਰ ਖਿਡਾਰੀ ਦੇ ਘਰੇ ਜਾ ਕੇ ਉਹਨੂੰ ਕਹਿ ਕੇ ਆਉਂਦੇ ਹਾਂ ਜੀ, ਰਿਕੁਐਸਟ ਕਰਦੇ ਹਾਂ, ਉਹਨੂੰ ਸੱਦਾ ਪੱਤਰ ਦੇ ਕੇ ਆਉਂਦੇ ਹਾਂ ਜੀ। ਸਾਡੇ ਹਰੇਕ ਖਿਡਾਰੀ ਪਹੁੰਚਦਾ ਜੀ। ਅਤੇ ਸਾਡੇ haryana punjab ਹੋਣ ਦੇ ਖਾਤਰ ਜੀ ਹਰਿਆਣੇ punjab ਦੇ ਟੀਮਾਂ ਜੀ ਬਹੁਤ ਜ਼ਿਆਦਾ ਪਹੁੰਚਦੇ ਨੇ ਜੀ। ਇੱਕ ਹਰਿਆਣੇ punjab ਦਾ ਮੈਚ ਲੱਗਦਾ ਸਾਡੇ ਹਰੇਕ ਹੀ ਮੈਚ ਜੀ, ਇੱਕ ਟੀਮ ਹਰਿਆਣੇ ਦੀ, ਇੱਕ punjab ਦੀ ਜੀ।
ਮੰਗੀ ਬਾਈ, ਪਾਲਾ, ਦੁੱਲਾ, shilu, ਹੋਰ ਵੀ ਬਹੁਤ ਚੰਗੇ ਚੰਗੇ ਪਲੇਅਰ ਪਹੁੰਚ ਰਹੇ ਨੇ, ਸਾਰੇ ਦੇਖਣ ਨੂੰ ਮਿਲਣਗੇ ਹਰਿਆਣੇ punjab ਦੇ ਵਧੀਆ ਤੋਂ ਵਧੀਆ ਪਲੇਅਰ ਜੀ। ਜੱਗੂ ਹੋ ਗਿਆ ਜਿਵੇਂ ਜੀ, ਜਿਹੜੇ ਪਲੇਅਰ ਨਾਲ ਸਾਡੀ ਗੱਲ ਆਉਂਦੀ ਉਹ ਸਾਡੇ ਹਰ ਕੋਈ ਪਹੁੰਚਦਾ ਹੀ ਹੈ ਜੀ, ਐਵੇਂ ਦੀ ਗੱਲ ਨਹੀਂ ਵੀ ਕੋਈ ਕਹਿ ਕੇ ਨਾ ਆਵੇ।
ਦਿੜਬੇ ਦੀ ਤਾਂ ਸਾਡੀਆਂ ਘਰ ਦੀਆਂ ਟੀਮਾਂ ਨੇ, ਅਸੀਂ ਤਾਂ ਘਰ ਦੀ ਸਮਝਦੇ ਹਾਂ ਦਿੜਬੇ ਵਾਲੀਆਂ ਨੂੰ ਤਾਂ ਚਲੋ। ਤੇ ਹੋਰ ਜਿੰਨੀਆਂ ਵੀ ਟੀਮਾਂ, ਵੈਸੇ ਅਸੀਂ ਸਾਰੇ ਪਲੇਅਰਾਂ ਨੂੰ ਆਪਦਾ ਘਰ ਦਾ ਜਾਣ ਕੇ ਉਹ ਕਰਦੇ ਹਾਂ।
ਜੀ। ਖਿਡਾਰੀਆਂ ਦੇ ਸਾਰੇ ਅਸੀਂ ਤਾਂ ਖਿਡਾਰੀ ਨੂੰ ਬਾਰਾਂ ਵਜੇ ਤੱਕ ਕਹਿ ਰੱਖੇ ਜੀ, ਜੇ ਬਾਰਾਂ ਵਜੇ ਪਹੁੰਚਦੇ ਬਾਰਾਂ ਵਜੇ ਓਪਨ ਸਟਾਰਟ ਹੈ ਜੀ। ਸਾਡੀ ਸਲਾਹ ਹੈ ਕਿ ਜੀ ਅੱਠ ਵਜੇ ਫਾਈਨਲ ਕਰਨੀ ਸਲਾਹ ਹੈ ਜੀ।
ਬਾਕੀ ਖਿਡਾਰੀਆਂ ਦਾ ਸਹਿਯੋਗ ਦੇਖੋ ਕਿੰਨਾ ਮਿਲਦਾ ਸਾਨੂੰ ਜੀ। ਤੇ ਅੱਠ ਵਜੇ ਨਿਬੇੜਦੀ ਹੈ।
ਜਿਹੜਾ ਤਾਂ ਪਹਿਲਾ ਇਨਾਮ ਹੈ ਨਗਦ ਰੂਪ ਦੇ ਵਿੱਚ, ਉਹ ਤਾਂ ਓਪਨ ਨੂੰ ਲੱਖ ਰੁਪਇਆ ਦਿੱਤਾ ਜਾਊਗਾ, ਸੈਕੰਡ ਓਪਨ ਨੂੰ ਪਚੱਤਰ ਹਜ਼ਾਰ ਰੁਪਇਆ, ਬੈਸਟ ਰੇਡਰ ਤੇ ਜਾਫੀ ਨੂੰ ਛੱਤੀ ਸੌ ਫੋਰ ਟਰੈਕਟਰ ਦਿੱਤੇ ਜਾਣਗੇ। ਬਾਈ ਜੀ ਆਪਾਂ punjab ਦੇ ਮੰਨ ਲਓ ਜੇ ਬਠਿੰਡਾ ਸਾਈਡ ਤੋਂ ਆਉਣਾਗਾ ਤਾਂ ਮਾਨਸਾ ਤੋਂ ਬੁਢਲਾਡਾ, ਜਾਖਲ, ਜਾਖਲ ਤੋਂ ਕੁਲਾਂ ਰੋਡ ਤੇ ਸਾਡਾ ਪਿੰਡ ਪੈਂਦਾ ਜੀ, ਤੇਰਾਂ ਕਿਲੋਮੀਟਰ।